ਪਿਆ ਫਿਰ ਤਾਂ ਹੈ।
ਉਹ ਕੰਜਰ ਦਾ ਸਾਹ ਬੰਦ ਹੁੰਦਾ, ਉਧਰ ਹੋ ਗਿਆ।
ਬੁੜ੍ਹਾ ਹੋ ਗਿਆ ਹੁਣ।
ਆਪਦੇ ਸਹਾਰੇ ਬੈਠ ਉਧਰ। ਹੈਂ?
ਮੈਂ ਤਾਂ ਬੁੜ੍ਹਾ ਹੋ ਗਿਆ ਹੁਣ ਤਾਂ ਤੂੰ।
ਬੁੜ੍ਹਾ ਹੀ ਹੋਣਾ ਭਾਈ, ਹੋਰ ਹੁਣ।
ਹੈਂ?
ਬੁੜ੍ਹਾ ਹੀ ਹੋਣਾ ਹੈ। ਮੈਂ ਤੇਰੀ ਮਾਂ ਵਾਂਗੂ ਹੁਣ ਦਿਨ ਪਰ ਦਿਨ ਜਵਾਨ ਹੋਵਾਂ ਮੈਂ।
ਪੰਜੀਰੀ ਖਾਂਦੀ ਆ ਅਗਲੀ, ਤੜਕੀ ਕੌਲੀ ਭਰ ਕੇ ਮਾਰਦੀ ਹੈਗੀ ਅੰਦਰ।
ਅੱਛਾ।
ਆਹੋ।
ਮੈਨੂੰ ਤਾਂ ਖਵਾਈ ਨਹੀਂ ਕਦੇ ਪੰਜੀਰੀ ਲੈ ਕੇ ਤਾਂ ਕੋਈ।
ਆ ਜੀਂ, ਖਵਾ ਦਾਂਗੇ ਪੰਜੀਰੀ ਖਾਣੀ ਨੂੰ ਤੈਨੂੰ ਜਵਾਬ। ਨਹੀਂ ਤਾਈ ਨੂੰ ਕਹੇ ਨਾ ਪੰਜੀਰੀ ਰਲਾ ਕੇ ਦੇ ਦੇ ਤਾਈ ਨੂੰ।
ਪੁੱਛ ਤੇਰੀ ਮਾਂ ਨੂੰ, ਦੇਊਗੀ ਪੰਜੀਰੀ ਦੀ ਕੌਲੀ ਭਰ ਕੇ ਮੈਨੂੰ?
ਕਹਿ ਦਿੰਦੇ ਆ। ਬੀਬੀ, ਪੰਜੀਰੀ ਮੰਗਦਾ ਤਾਇਆ।
ਲੈ ਦੱਸ, ਤੇਰੇ ਤਾਏ ਨੂੰ ਪੰਜੀਰੀ ਦਾ ਘਾਟਾ ਹੈ? ਆ ਤੇਰੀ ਤਾਈ ਨੂੰ ਪੁੱਛ ਲੈ ਵੀ ਬਾਹਰ ਵਾਲੀ ਖਾਣ ਦੇ ਦੂ।
ਹੈਂ ਤਾਈ?
ਖਵਾਵਾਂ ਪੰਜੀਰੀ? ਆ ਜਿਹੜੀ ਘਰੇ ਪਈ ਐ ਤਾਂ ਖਾ ਲਓ ਪਹਿਲਾਂ।
ਖਾ ਲੈ।
ਘਰ ਵਾਲੀ ਤਾਂ ਆਟੇ ਵਾਲੀ ਐ, ਇਹ ਤਾਂ ਕਾਜੂ ਬਦਾਮਾਂ ਵਾਲੀ ਰਲਾਉਂਦੀ ਹੁੰਦੀ ਐ। ਹੈਂ? ਹੈਂ ਓਏ, ਦੇਖ ਲਈ ਚੱਕੀ ਫਿਰ ਤੁਹਾਡੇ ਘਰੇ।
ਯਾਰ ਤੂੰ ਕੀ ਚੱਕੀ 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 ਕਰੀ ਜਾਨਾ? ਬੀਬੀ ਏ।
ਇਹ ਭੈਣ ਤੇ ਆ ਮਾਮਿਆ।
ਨਾ ਕਿਹੜੀ ਚੱਕੀ ਹੈਗੀ ਆਪਣੇ, ਇਹਨੂੰ ਦੱਸੀਂ ਮਾੜਾ ਤਾਏ ਨੂੰ ਅੱਗੇ। ਹਫ਼ਤਾ ਹੋ ਗਿਆ ਇਹ ਚੱਕੀ ਚੱਕੀ ਕਰੀ ਜਾਂਦਾਗਾ। ਗੱਲ ਸੁਣ ਲੈ, ਤੈਨੂੰ ਚੱਕੀ ਸਾਡੇ ਉੱਥੇ ਖੁਰਲੀ 'ਚ ਪਈ ਹੈ, ਤੈਨੂੰ ਲਿਆ ਕੇ ਦੂੰ, ਆਪਦੀ ਉਰੇ ਰੱਖ ਲਈਂ, ਤੂੜੀ ਵਾਲੇ 'ਚ ਫੇਰੀ ਜਾਈਂ ਜਿਹੜੀ ਚੱਕੀ ਫੇਰਨੀ ਹੈਗੀ। ਮੈਨੂੰ ਚੱਕੀ ਚੁੱਕੀ ਬਾਰੇ ਨਾ ਪੁੱਛਿਆ ਕਰ ਤੂੰ।
ਓਏ ਚੰਗਾ, ਤੂੰ ਤਾਂ ਮੇਰਾ ਪੁੱਤ ਹੈ, ਹੈਂ? ਆਪਾਂ ਇੱਥੇ ਚੱਲਾਂਗੇ ਪੁੱਤ ਓਏ, ਜੱਸੀ ਦੇ ਹਨੀਮੂਨ ਤੇ ਚੱਲੇਗਾ ਮੇਰੇ ਨਾਲ?
ਹਨੀਮੂਨ ਤੇ?
ਹੋਰ ਹੁਣ ਸਾਰੇ ਚੱਲਾਂਗੇ, ਤੇਰੀ ਤਾਈ ਵੀ ਜਾਊਗੀ, ਮੈਂ ਵੀ ਜਾਊਂਗਾ।
ਸਮਾਧਾਂ ਤੇ ਨਹੀਂ ਜਾਣਾ, ਹਨੀਮੂਨ ਤੇ ਜਾਣਾਗਾ।
ਫਿਰ ਕੀ ਹੁੰਦਾ ਹੈ? ਆਪਾਂ ਵੀ ਦੇਖ ਕੇ ਆਵਾਂਗੇ ਕਿਹੋ ਜਿਹਾ ਹੁੰਦਾ ਹਨੀਮੂਨ, ਹੈ? ਨਾਲ ਤੈਨੂੰ ਚੰਡੋਲ ਤੇ ਝੂਟੇ ਦਵਾਊਂ ਉੱਥੇ ਮੈਂ।
ਮੇਲਾ ਹੈਗਾ ਉੱਥੇ? ਹਾਂ, ਚੰਡੋਲ ਨੂੰ ਦੱਸ। ਹਨੀਮੂਨ ਤੇ ਜਾਣਾ, ਦੋ ਜਣੇ ਜਾਂਦੇ ਹੁੰਦੇ ਨੇ, ਕਪਲ ਜਾਂਦਾ ਹੁੰਦਾ ਉੱਥੇ।
ਆਪਾਂ ਕੀ ਕਰਾਉਣਾ ਹੈ? ਜਿਵੇਂ ਜਿਵੇਂ ਜੱਸਾ ਮਨਾਈ ਜਾਊ, ਉਵੇਂ ਆਪਾਂ ਮਨਾਈ ਜਾਵਾਂਗੇ। ਤੂੰ ਵੀ ਮਨਾ ਲਈਂ ਦੇਖ ਕੇ ਜਿਵੇਂ ਜੱਸਾ ਮਨਾਊਗਾ।
ਤੂੰ ਹੀ ਵਗ ਜੀਂ, ਮੈਂ ਨਹੀਂ ਜਾਂਦਾ।
ਹੈਂ?
ਤੂੰ ਹੀ ਵਗ ਜੀਂ, ਮੈਂ ਨਹੀਂ ਜਾਂਦਾ।
ਲੈ।
ਆਗੂਆ।
ਆ ਜਾ, ਆ ਜਾ।
ਆ ਗਿਆ, ਆ ਗਿਆ, ਠੀਕ ਆ। ਹੈਂ? ਹੈਂ? ਹੈਂ?
ਦੇਖ ਕੇ ਤੁਰ ਲੈ, ਦੇਖ ਕੇ। ਪਹਿਲਾਂ ਹੀ ਗੋਡੇ ਤੁੜਾਈ ਫਿਰਦਾ।
ਇਹ ਤਾਂ ਪੈਰ ਜਾ ਉੜਕ ਗਿਆ, ਪੈਰ ਉੜਕ ਗਿਆ।
ਪੈਰ ਤਾਂ ਕਾਹਨੂੰ ਉੜਕ ਗਿਆ, ਗੱਲ ਕਿਤੇ ਹੋਰ, ਦੇਖਦਾ ਕਿਤੇ ਹੋਰ ਐ।
ਨਾ ਉਧਰ ਕਿਹੜਾ ਭਾਗੂ ਹੈਗਾ, ਭਾਗੂ ਤਾਂ ਇੱਧਰ ਬੈਠਾ ਹੈਗਾ।
ਉਹ ਤਾਂ ਨਾੜ ਜਿਹੀ ਚੜ੍ਹ ਗਈ ਦੀ ਕੰਜਰ ਦੇ ਦੀ, ਗਰਦਨ ਨਹੀਂ ਮੁੜਦੀ। ਠੀਕ ਆ ਪੁੱਤ?
ਠੀਕ ਹੈ।
ਬੀਬੀ ਠੀਕ ਆ ਤੇਰੀ?
ਉਹ ਬੈਠੀ ਹੈ ਬੀਬੀ, ਦੇਖ ਲੈ।
ਹੈਂ? ਠੀਕ ਹੋ ਜੀ? ਹੈਂ?
ਠੀਕ ਆ, ਠੀਕ ਆ।
ਕੀ ਗੱਲ ਓਏ, ਤੇਰੀ ਮਾਂ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਮੂੰਹ ਜਿਹਾ ਲਕੋ ਰੱਖਿਆ।
ਹੈਂ? ਉਹ ਤੂੰ ਮੈਥੋਂ ਕੁਛ ਹੋਰ ਨਾ ਲੈ ਲਈਂ, ਗੰਡਾਸਾ ਮਾਰੂੰ ਮੈਂ ਮੱਥੇ 'ਚ ਤੇਰੇ ਚੱਕ ਕੇ।
ਮਖਾਂ ਕਿਤੇ ਮੂੰਹ ਕਾਲਾ ਕਰਾ ਲਿਆ ਕਿਤੇ। ਟੱਚਰਾਂ ਕਰਦਾ ਪੁੱਤ, ਥਾਂ ਸਿਰ ਲੱਗਦਾ।
ਥਾਂ ਸਿਰ ਲੱਗਦੀ ਐ।
ਹਾਂ, ਆ ਟੱਚਰਾਂ ਕਰਦਾ ਪਿਆ। ਤੇਰੇ ਨਾਲ ਨਹੀਂ ਕਰਾਂਗੇ, ਹੋਰ ਕਿਹਦੇ ਨਾਲ ਕਰਾਂਗੇ, ਹੈਂ?
ਪਿਆ ਲੈ ਪੀਣਾ ਓਏ।
ਮੈਂ ਤੁਹਾਡੇ ਟੱਚਰਾਂ ਕਰਦੇ ਹੋ।
ਪੀਣਾ ਪਿਆ ਲਿਆ?
ਹਾਂ।
ਦੁੱਧ ਕਿੰਨਾ ਕਹਿਤਾ?
ਦੁੱਧ ਮੈਂ ਕਹਿਤਾ ਮੇਰਾ ਵੀਰਾ 10 ਲੀਟਰ ਦੁੱਧ ਕਹਿਤਾ।
ਅੱਛਾ।
ਹਾਂ।
ਤੇ ਉਹ ਲੈ ਲੀਆਂ ਗੋਲੀਆਂ ਜੀਆਂ, ਮੈਂ ਸੰਤਰੇ ਵਾਲੀਆਂ ਪੁੜੀਆਂ ਲੈ ਲੀਆਂ ਦੋ। ਕੰਜਰ ਦੇ ਦਾ ਮਾਂ ਕਿਤੇ ਕਿਸੇ ਨੂੰ ਤੇਲ ਤੂਲ ਚੜ ਜੇ ਹੈ।
ਹਾਂ, ਇਹ ਵੀ ਗੱਲ
ਕਿੱਥੇ ਜਾਂਦੇ ਹੋ ਤਾਏ ਤੁਸੀਂ?
ਚੱਲ ਤੈਂ ਕੀ ਲੈਣਾ ਵੱਡਿਆਂ ਦੀਆਂ ਗੱਲਾਂ ਤੋਂ ਹੈ?
ਤੈਂ ਕੀ ਲੈਣਾ ਹੈ?
ਤੂੰ ਜਾ ਕੇ ਆਪਦੀ ਮਾਂ ਦੀ ਕੁੱਛੜ ਚ ਬਹਿ ਜਾ। ਤੂੰ ਰਹਿ ਕੇ ਸਾਡੇ ਲਵੇ ਗੱਲਾਂ ਕਰਦਾ, ਜਾ ਚਾਹ ਪੀ ਜਾ ਕੇ
ਤੈਨੂੰ ਵੀ ਦੇ ਦਾਂਗੇ। ਜਬਾ ਜਾ ਚਾਹ ਪੀ ਲੈ ਓਏ। ਆ ਚਾਹ ਬਣਾ ਕੇ ਦੇ ਨੀ ਕੁੱਟਕਾ, ਨਾਲੇ ਇਹਨੂੰ ਦੇ ਲੱਡੂ ਲੁੱਡੂ ਖਾ ਲੂ ਕੋਈ।
ਜਾ। ਕਿਹੜੇ ਕਿਹੜੇ ਜਾਵਾਂਗੇ ਫਿਰ ਹੈ?
10 12 ਤਾਂ ਤੀਵੀਆਂ ਹੋ ਗਈਆਂ, 7 ਕ ਬੰਦੇ ਆ।
ਹਾਂ, ਉਹ ਚ ਇੱਕ ਤੀਵੀਂ ਮੇਰੀ ਜੋੜ ਲਾ, ਇੱਕ ਤੀਵੀਂ ਮੇਰੀ ਜੋੜ ਲਾ ਚਾ।
ਹੈਂ, ਕਿਹੜੀ ਓਏ?
ਚਰਨ ਨੂੰ ਪੁੱਛ ਲਈ ਮੈਂ।
ਚਰਨੋਂ ਜਾਊਗੀ ਮੰਦਰ ਦੇ ਤੂੰ ਜਾਣਾ।
ਹਾਂ, ਮੰਦਰ ਤੋਂ ਆਪਾਂ ਕੀ ਲੈਣਾ? ਉਹ ਕਿਹੜਾ ਮੰਦਰ ਦੇ ਕਹਿਣੇ ਚ ਚੱਲਦੀ ਆ ਬਰੇ ਯਾਰ। ਮੰਦਰ ਦਾ ਸਾਰੇ ਕੰਮ ਉਹ ਤੋਂ ਪੁੱਛ ਕੇ ਕਰਦਾ ਹੈ। ਲਾ ਦੂ ਕੋਈ ਬਹਾਨਾ ਮੰਦਰ ਨੂੰ ਹੋ।
ਚਲ ਉਹ ਕਿਹੜਾ ਮਾੜੇ ਥਾਵੇਂ ਜਾਣਾ ਕਿਤੇ।
ਆ ਨਾਲੇ ਥਾਂ ਵੀ ਕਿਹੜਾ ਮਾੜੇ ਜਾਂਦੇ ਆ, ਚੰਗੇ ਥਾਂ ਜਾਂਦੇ ਆ, ਦੱਸ ਹੈ। ਹੋਰ
ਪਤਾ ਮੈਂ ਤਾਂ ਰਾਤ ਦੋਏ ਭੂਆ ਨੂੰ ਕਹਿਤਾ, ਇੱਕ ਭੂਆ ਤਾਂ ਵਿਚਾਰੀ ਮੰਜੇ ਦੀ ਪਈ ਆ, ਤਾਂ ਪੂਰੀ ਹੋਣ ਵਾਲੀ ਐ।
ਹਾਂ,
ਮੈਂ ਕਿਹਾ ਭੂਆ ਕੁਛ ਨਹੀਂ ਹੁੰਦਾ, ਬਿਠਾ ਕੇ ਲੈ ਜਾਂਗੇ ਤੈਨੂੰ ਗੱਡੀ 'ਚ, ਜਾਂਦੇ ਜਾਂਦੇ ਦੇਖ ਲਈਏ ਹਨੀਮੂਨ ਤੂੰ ਵੀ।
ਅੱਛਾ। ਉਹ ਮੇਰੀ ਗੱਲ ਸੁਣ, ਉਹਨੂੰ ਨਾ ਭਲਾ ਵੱਡੀ ਭੂਆ ਦੀ ਗੱਲ ਕਰਦਾ।
ਉਹ ਕੁਛ ਨਹੀਂ ਹੁੰਦਾ, ਪੁੰਨ ਵਾਲਾ ਕੰਮ ਆ ਯਾਰ।
ਓਏ ਮੇਰੀ ਗੱਲ ਪੁੰਨ ਵਾਲਾ ਤਾਂ ਠੀਕ ਆ।
ਫੁੱਫੜ ਤਿਆਰ ਹੋਇਆ ਬੈਠਾ, ਕਹਿੰਦਾ ਮੈਂ ਵੀ ਜਾਊਂ।
ਉਹ ਮਾਝੇ ਭੂਆ ਉੱਥੇ ਹੀ ਪੂਰੀ ਹੋ ਗਈ ਹੈ, ਉਹਨੂੰ ਨਾ ਲੈ ਕੇ ਜਾਓ।
ਓਏ ਕੁਛ ਨਹੀਂ ਹੁੰਦਾ, ਹੁਣ ਜਾਂਦੀ ਉਮਰ ਹਨੀਮੂਨ ਦੇਖ ਲੂਗੀ ਉਹ। ਜੇ ਹੁਣ ਉੱਥੇ ਜਾ ਕੇ ਪੂਰੀ ਹੋ ਗਈ, ਸਮਾਂ ਦੀ ਸੋਨੇ ਦੀ ਪੌੜੀ ਚੜ ਜੂ ਭੂਆ। ਹੈਂ,
ਚੱਲ ਭਾਈ ਮਰਜ਼ੀ ਆ ਤੇਰੀ, ਆਪਾਂ ਕੀ ਕਹਿ ਸਕਦੇ ਆ ਹੈ। ਔਰ
ਤੂੰ ਮੈਨੂੰ ਐ ਦੱਸ, ਉਹ ਉਹਨੂੰ ਐ ਕਹਿੰਦਾ ਟੈਂਪੂ ਦੇ ਤਰਪਾਲ ਤਰਪੂਲ ਪਾ ਲਓ ਉੱਤੇ, ਕਹਿੰਦੇ ਉਧਰ ਪਹਾੜਾਂ 'ਚ ਕਈ ਵਾਰ ਮੀਂਹ ਮੂੰਹ ਪੈਣ ਲੱਗ ਜਾਂਦਾ
ਤਰਪਾਲ ਤਰਪੂਲ ਪਵਾਤੀ ਮੈਂ। ਹਾਂ, ਗੱਦੇ ਗੁੱਦੇ ਜੇ ਘਰੀਓ ਲੈ ਕੇ ਚੱਲੀਏ ਆਪਾਂ ਕਿ ਪਰਾਲੀ ਡੇਗ ਲਈਏ?
ਹਨਾ। ਪਰਾਲੀ ਪਰਾਲੀ ਸਿੱਟ ਲਾਂਗੇ ਵਿੱਚ,
ਮੈਂ ਕਹਿੰਦਾ ਗੱਦਾ ਗੁੱਦਾ ਲੈ ਜਾਂਦੇ ਆ, ਔਖੇ ਹੋਵਾਂਗੇ ਹੈ।
ਕਾਹਨੂੰ ਹੁੰਨੇ ਆ,
ਪੈਣ ਪੂਣ ਦਾ ਪ੍ਰਬੰਧ ਕਿਵੇਂ ਹੋਊਗਾ ਉੱਥੇ?
ਉੱਥੇ ਕਮਰਾ ਲੈ ਲਾਂਗੇ ਇੱਕ ਸਾਰੇ ਜਣੇ ਰਲ ਕੇ।
ਕਮਰਾ ਨਾ ਐਡਾ ਕਮਰਾ ਤਾਂ ਕਿੱਥੇ ਆ, 12 13 ਜਾਣੇ ਇੱਕ ਕਮਰੇ 'ਚ ਤਾਂ ਕਿੱਥੇ ਪੈ ਜਾਂਗੇ, ਅੱਡ ਅੱਡ ਲੈਣੇ ਪੈਣਗੇ ਕਮਰੇ ਭਾਗੂ ਆ। ਹੈਂ
ਚੱਲ ਮੈਂ ਕਹਿੰਦਾ ਤੈਨੂੰ ਮਹਾ ਪਰਾਲੀ ਸਿੱਟ, ਟੈਂਪੂ ਵਾਲੇ ਨੂੰ ਕਹਿੰਦਾ ਪਰਾਲੀ ਸਿੱਟ ਕੇ ਲੈ ਦੀ ਉੱਥੇ ਖੇਤ।
ਹਾਂ ਕਰ ਲਾਂਗੇ ਚੱਲ।
ਹੈਂ,
ਉਹ ਹੈਗਾ ਕੰਜਰ ਦਾ ਕਿਸੇ ਨੂੰ ਹਿਸਾਬ ਕਿਤਾਬ ਜਾਂ ਵੀ ਕਿਵੇਂ ਕਰਦੇ ਹੁੰਦੇ ਨੇ ਇਹ ਸਿਸਟਮ ਜਾਂ।
ਇਹ ਆਪਾਂ ਨੂੰ ਕੀ ਪਤਾ ਯਾਰ, ਆਪਾਂ ਤਾਂ ਪਹਿਲੀ ਵਾਰ ਜਾਵਾਂਗੇ। ਮੈਨੂੰ ਤਾਂ ਐਂ ਸੁਣਿਆ ਬਹੁਤ ਹੈ, ਕਹਿੰਦੇ ਵੀ ਬਾਈ ਬਹੁਤ ਜਾਂਦੇ ਨੇ ਉੱਥੇ, ਜਿਹੜਾ ਜਾਂਦਾ ਸੁਖੀ ਰਹਿੰਦਾ ਉੱਥੇ।
ਚੱਲ ਆ ਰੱਬ ਚੱਲ ਆਇਆ ਬੰਦਾ ਸਿੱਖ ਜਾਂਦਾ, ਦੇਖ ਦਿਖਾ ਕੇ ਸਿੱਖਦਾ ਹੁੰਦਾ ਹੈ। ਅਰੇ
ਚੱਲ ਆਇਆ ਜੱਸੇ ਨੂੰ ਭੇਤ ਹੈ, ਉਹ ਪੜ੍ਹਿਆ ਲਿਖਿਆ ਬੰਦਾ ਹੈ। ਜਿਵੇਂ ਜਿਵੇਂ ਭਾਈ ਉਹ ਮਨਾਈ ਜਾਣਗੇ ਆਪਾਂ ਮਨਾਈ ਜਾਵਾਂਗੇ।
ਹਾਂ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ ਭਰਾਵਾ।
ਹੈਂ,
ਆਈ ਸਿੱਖ ਜਾਂਦਾ ਬੰਦਾ ਦੇਖ ਦਿਖਾ ਕੇ।
ਜੁੱਤੀ ਲਿਆਂਦੀ ਨਵੀਂ ਓਏ?
ਹਾਂ, ਆਈ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿਖਾ ਦਾਂਗੇ ਭਾਈ ਵੀ ਐ ਹੁੰਦਾ ਕੰਮ ਕਾਰ ਇਹ ਹੋਰ ਤਰਜਣ ਆਪਾਂ ਦਾ ਕੀ ਕਹਿੰਦੇ ਆ।
ਹੈਂ, ਆਇਆ ਹੋ ਲਈਏ
ਆ ਜਾ ਆਏ।
ਪਤਾ ਪਲਕਦੇ ਬਹੁਤ ਜੰਮ ਗਈ ਅੰਦਰ
ਚੰਗਾ ਜੀ, ਜਾਂਦੇ ਆ, ਫੇਰ ਆਵਾਂਗੇ। ਸਤਿ ਸ੍ਰੀ ਅਕਾਲ।
ਆ। ਸੰਨੀ ਕਰਦੀ ਨੀ ਮੈਂ ਇਹਨੂੰ ਗਾਈਆਂ ਨੂੰ। ਆਇਆ ਪਰਾਲੀ ਸੁੱਟ ਕੇ ਆਉਣਾ ਟੈਂਪੂ ਚ।
ਟਿੱਲਾ ਉਹ ਪਿਆ, ਉਹ ਟਿੱਲਾ ਮਾਲਪੁਰ ਪੈਂਦੀਆਂ ਨੇ ਪੇਚੀਆਂ ਕਵਿਆ
ਓ
ਆਈਏ ਆਈਏ ਪ੍ਰਧਾਨ ਜੀ, ਬੈਠੋ।
ਹੋਰ ਆ ਬੈਠੇ ਹੋਰ।
ਠੀਕ ਹੈ, ਹੋਰ ਠੀਕ ਹੈ ਭਤੀਆ? ਬਹਿ ਜਾ। ਆ ਕੀ ਪੈਸੇ ਇਕੱਠੇ ਕਰਦਾ ਫਿਰਦਾ?
ਉਹ ਤਾਂ ਨਿਆਉਂਦਾ ਹੈ, ਨਿਆਉਂਦਾ ਇਕੱਠਾ ਕਰ ਦੇ ਜੱਥੇ ਦੇ ਵਿਆਹ ਵਾਲਾ।
ਕਿਉਂ, ਕੀ ਗੱਲ ਆ?
ਤੈਨੂੰ ਪਤਾ ਭਾਗੂ
ਐਡੀ ਕੀ ਨੌਬਤ ਆ ਗਈ ਇਕੱਠਾ ਕਰਨ ਲੱਗ ਗਿਆ ਜਿਹੜਾ।
ਭਾਗੂ ਤਾਂ ਮੂੰਹ ਦਿਖਾਉਣ ਜੋਗਰਾ ਨਹੀਂ ਰਿਹਾ ਕਦੇ, ਉਹ ਤਾਂ ਬਾਹਰੇ ਆਉਂਦੀ ਨਹੀਂ। ਉਹ ਤਾਂ ਮੈਨੂੰ ਮਹਾ ਮੈਂ ਸਕੀਰੀ ਤੋਂ ਹੋਰ ਕੀ ਹੁੰਦਾ ਫਿਰ।
ਅਸੀਂ ਫਿਰਦੇ ਹਾਂ, ਹੋਰ ਸਾਨੂੰ ਚਕਾ ਰੱਖੀਆਂ ਨੇ ਬਹੀਆਂ ਤੜਕੇ ਦੀਆਂ।
ਤੜਕੇ ਦੇ ਪੁੱਕੇ ਤੇ ਆਏ ਨਿਕਲਿਆ ਸੀ ਘਰੋਂ।
ਤੂੰ ਤਾਂ ਰੋਟੀ ਵੀ ਨਹੀਂ ਖਾਧੀ।
ਹੋਰ ਨਾ ਨਾ ਚਾਹ ਨਹੀਂ ਬਸ।
ਚਾਹ ਬਣਵਾਵਾਂ?
ਮੈਂ ਕਿਹਾ ਚੱਲ ਭਾਈ ਜਿਹਦੇ ਜਿਹਦੇ ਕਣੀ ਹੈਗਾ, ਕਈ ਲੋਕ ਤਾਂ ਇਹ ਜਿਹੇ ਬੇਸ਼ਰਮ ਹੋ ਰਹੇ ਨੇ। ਮੈਂ ਕਹਿੰਦਾ ਜਦ ਜ਼ਮੀਨ ਲੱਖ ਰੁਪਈਆ ਤੀ ਸਾਡਾ ਨਿਆਉਂਦੇ ਦਾ ਪਿੰਡ ਚ ਹੈ, 3000 ਗਿਆ ਘਰੇ ਲੈ, 97,000 ਹੀ ਖੜਾ ਹਜੇ।
ਹਾਂ
ਰਾਜ ਮੈਂਬਰ ਲਵੇ ਗਏ, ਗਲ ਪੈ ਗਿਆ।
ਹਾਂ ਹਾਂ,
ਨਹੀਂ, ਉਹ ਤਾਂ ਦੇਣਾ ਚਾਹੀਦਾ ਜਿਹੜਾ
ਨਹੀਂ ਦੇ ਮੈਂ
ਵੀ
ਬਣਦਾ 20-50 ਰੁਪਏ।
ਮੰਨਦਾ,
ਚੱਲ ਵਾਧਾ ਨਹੀਂ ਕਰਨਾ ਤੂੰ ਨਾ ਕਰ, ਐ ਲੜਤਾ ਨਾ ਪ੍ਰਧਾਨ ਨੂੰ ਧੱਕੇ ਮਾਰੇ, ਮਾਂ ਦੀ ਗਾਲ ਦੇਤੀ ਲੈ।
ਗਾਲ ਤਾਂ ਨਹੀਂ ਦਿੱਤੀ, ਗਾਲ ਨਾ ਗਾਲ ਨਹੀਂ ਦਿੱਤੀ, ਜਿੰਨੀ ਗੱਲ ਹੈ ਉਨੀ ਕਹਾਂਗੇ ਆਪਾਂ, ਗਾਲ ਤਾਂ ਨਹੀਂ ਦਿੱਤੀ।
ਗਾਲ ਨਹੀਂ ਖਾਂਦਾ ਤੀ ਇਹ।
ਗਾਲ ਕੱਢਦਾ ਮੈਂ ਗੱਲ ਨਾ ਪੜਦਾ ਦਾ
ਨਾ ਉਹ ਦਿੱਤੀ ਐ।
ਹੋਰ
ਬੈਂਗਣ ਦਿੱਤੀ ਉਹ ਵੀ ਮਰੀ ਜਾਂਦਾ ਤੂੰ, ਗਾਲ ਕਿਉਂ ਦਊ ਮੈਨੂੰ ਉਹ?
ਖਰਚਾ ਬਾਹਲਾ ਹੋ ਗਿਆ ਵੈਸੇ ਤੇ ਮੈਨੂੰ ਲੱਗਦਾ ਹਨਾ, ਜਿਹੜਾ ਹੁਣ ਆਹ ਕਰਦੇ ਫਿਰਦੇ ਹੋ, ਇੰਨਾ ਪੈਸੇ ਇਕੱਠੇ ਕਰਨ ਤੱਕ ਨੌਬਤ ਆ
ਕੀ ਲਈ ਲਿਖਿਆ ਹੋਊ ਤੇ
ਖਰਚਾ ਤਾਂ 17 ਲੱਖ ਆ ਗਿਆ
ਗਈ ਤੁਹਾਨੂੰ। ਇੰਨਾ ਕੀ ਕਰਤਾ 17 ਲੱਖ ਦਾ?
ਤਾਂ ਦਾ। ਹੋਰ ਹੁਣ ਇਹ ਤਾਂ ਹਜੇ ਭਾਗੂ ਨੇ ਲਿਮਟਾਂ ਲੁਮਟਾਂ ਚੱਕੀਆਂ ਨੇ ਤਾਂ ਕਿਤੇ ਜਾ ਕੇ
ਚੀ
ਉਹ ਸਾਡੇ ਕਣੀ ਤਾਂ 20-30 ਰੁਪਏ ਨੇ, ਮੈਂ ਹੁਣ ਦੇਖ ਕੇ ਆਇਆਗਾ ਭਤੀਜਾ।
ਚੀਲਾ ਸਿੰਘ
ਚਲੇ ਤਾਂ ਇਹ ਤਾਂ ਹੂ ਤਾਂ ਦੇਖ ਕੇ ਜਿੰਨੇ ਹੋਣਗੇ ਆਪਾਂ ਨੇ ਕਿਹੜਾ ਕੋਈ ਲਵੋ ਲਿਖਣਾ ਹੈ।
ਦੇਖ ਕੇ ਪਤਾ ਲੱਗੂ। ਬੇਅੰਤ ਚਿੜੀ ਆ ਪਿਆ ਚੀਲਾ ਸਿੰਘ ਦਾ 50 ਰੁਪਏ ਨੇ।
50 500 ਨਾ ਹੋਵੇ ਦੇਖ।
ਹੋਰ 50 ਹੈ
5000 ਨਾ ਹੋਵੇ, 50 ਰੁਪਏ ਪਾ ਕੇ ਗਿਆ ਤੀ ਉਹ ਮੇਰੇ ਵਿਆਹ ਵੇਲੇ ਭਾਗੂ ਇਹਨਾਂ ਵਾਲਾ ਵੱਡਾ।
ਹਾਏ ਮੇਰੇ ਸਾਲੇ ਭੁੱਖੇ ਨੰਗੇ ਮਲੰਗ ਲੈ।
ਹਾਂ,
ਦਾ ਵਾਧਾ ਹੀ ਨਹੀਂ ਕਿਸੇ ਕਣੀ ਚੱਜ ਦਾ ਕਰਦੇ, ਹੁਣ ਕੀ ਲਈਏ।
ਉਹ ਹੈ ਹੀ ਨਹੀਂ, ਮੈਂ ਇਹ ਹੈ ਹੀ ਨਹੀਂ ਸਾਡੇ ਵਾਲੇ ਕੰਮ ਵਰਤਣ ਵਾਲੇ ਨਹੀਂ।
ਉਹ ਆਹੀ ਕੁਝ ਕਰਿਆ ਹੋਇਆ ਇਹਨਾਂ ਨੇ ਯਾਰ ਉਦੋਂ ਦਾ।
ਹੁਣ ਵੀ ਪਿਕਟਾਂ ਹੀ ਪਿਆ ਕਰੇ ਵੀ ਤੂੰ ਮਰ ਜਾ ਕੱਚੇ ਦੇ 1000 1500 ਤਾਂ ਦੇ।
ਹੋਰ ਉਹ ਜਿਹਾ ਸਾਹਮਣੇ ਵੀ ਆਉਂਦਾ ਹੋਵੇ।
ਉਹ ਮੈਂ ਵੀ ਦੇਖ ਕੇ ਆਉਣਾ ਸੀ, ਸਾਡੇ ਰਿਸ਼ਤੇਦਾਰ ਚ ਵਿਆਹ ਜਾ ਗਿਆ ਤੇ ਉਹਦੇ ਕਰਕੇ ਨਹੀਂ ਮੇਰੇ ਤੋਂ ਆਇਆ ਗਿਆ।
ਨਾ ਤੇਰੇ ਨਾਲ ਤਾਂ ਚੀਲੇ ਕੋਲ ਘਰ ਵਾਲਾ ਕੰਮ ਹੈ ਹੁਣ ਕੀ।
ਨਹੀਂ ਨਹੀਂ, ਘਰ ਵਾਲਾ ਕੰਮ ਨਹੀਂ ਹੁਣ ਫਿਰ ਵੱਜ ਤਾਂ ਮੈਂ ਵੀ ਉਹਨਾਂ 'ਚ ਗਿਆ ਨਾ ਵੀ ਦੇ ਕੇ ਨਹੀਂ ਗਏ ਜਿਹੜੇ ਲੋਕਾਂ 'ਚ।
ਨਾ ਨਾ
ਹੁਣ ਮੈਂ ਤਾਂ ਕਹਿਤਾ ਲੋਕ ਦੇ ਕੇ ਨਹੀਂ ਆਏ, ਦੇ ਕੇ ਨਹੀਂ ਆਏ ਨੇ ਆਉਂਦਾ।
ਚੱਲ ਤੈਨੂੰ ਤਾਂ ਨਹੀਂ ਕਹਿੰਦੇ ਹੁਣ।
ਚੱਲ
ਲੈ ਲੈ ਜਾ ਭਈ, ਆਪਦੇ ਆ ਤੁਹਾਡੇ 50 ਰੁਪਏ ਆਏ ਹੋਏ ਨੇ, ਲੈ
ਤੂੰ ਕਰ ਫਿਰ ਪਹਿਲੇ ਤੇ ਕੀ ਲੈ।
ਲੈ 50 ਵੱਧ ਆ ਤੁਹਾਡਾ।
ਨਹੀਂ 50 ਵਾਧੇ ਨਾਲ ਤਾਂ ਕੀ ਹੋਊ, 50 ਤਾਂ ਨਹੀਂ ਨਹੀਂ ਚੀਲੇ
ਨਹੀਂ ਫਿਰ ਹੁਣ ਆਪ ਮੈਂ ਕਿੰਨੇ ਕੁ ਪਾਈ ਜਾਊਂ ਐਂ ਦੱਸ ਯਾਰ, ਤਾਂ 50 ਕਰਾਂ ਦੇ ਨੇ ਆਉਂਦਾ ਨੇ, ਹੁਣ ਮੈਂ ਕਿੰਨਾ ਕੁ ਦੇਈ ਜਾਊਂਗਾ?
ਨਹੀਂ ਨਹੀਂ ਕੋਈ ਹੋਰ ਤਾਂ ਕਰ ਤਾਂ ਨਹੀਂ 50 ਨਹੀਂ।
ਉਹ ਨਹੀਂ ਨਹੀਂ, ਆਹ ਲੈ ਲੈਣੇ ਨੇ ਆਪਦਾ ਵਾਧਾ ਲੈ ਜਾ। ਨਹੀਂ ਭਈ ਆਪਦੇ ਤੁਹਾਡੇ ਸਾਹਮਣੇ ਆ ਕੇ ਰੱਖ ਲੈ।
ਨਹੀਂ ਨਹੀਂ, 50 ਨਹੀਂ, 50
ਐ ਨਾ ਕਰ ਤੂੰ ਮੇਰੀ ਗੱਲ ਤਾਂ ਸੁਣ। ਮੇਰਾ ਸਾਡੇ ਤਾਂ ਦੀ ਖਰਚਾ ਬਾਹਲਾ ਆ ਗਿਆ। ਹਾਏ ਤੈਨੂੰ ਪਤਾ ਕਵੇਂ ਵਿਆਹ ਕਰ ਲਿਆ ਕਿ ਸੌਖੀ ਗੱਲ ਥੋੜੂ ਹੈ।
ਸਹੀ ਸਹੀ ਗੱਲ ਹੈ।
ਹਾਏ ਬੱਲੂ ਪੁੱਛ ਕੇ ਦੇਖ ਬਾਬਲ ਨੂੰ।
ਉਹ ਬਾਬੂ ਨੂੰ ਤਾਂ ਪੁੱਛ ਕੇ ਦੇਖਿਆ ਫਿਰ ਹੋਰ ਕਿੰਨਾ ਹੁੰਦਾ।
ਚੱਲ ਕੋਈ ਨਾ ਜੀ।
ਚੱਲ 50 ਬਹੁਤ ਨੇ ਹੁਣ ਮੰਨ ਲੈ।
ਨਹੀਂ ਮੇਰੀ ਗੱਲ ਸੁਣ, ਕੁੜੀ ਨੂੰ ਵਿਆਹ ਕੇ ਭੇਜ ਦਿੰਦੇ ਆਪਾਂ, ਕੰਮ ਨਿਬੜ ਜਾਂਦਾ।
ਚੱਲ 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 ਗੱਲ ਸੁਣ,
ਹੁਣ ਕੁੜੀ ਨੂੰ ਵਿਆਹ ਕੇ ਲੈ ਕੇ ਆਇਆ, ਦੁੱਗਣੀ
ਚੱਲ
ਦੁੱਗਣਾ ਖਰਚਾ ਹੁੰਦਾ।
ਕਬੀਲਦਾਰੀ ਹੋ ਗਈ ਘਰੇ।
ਓਏ ਉਹ ਤਾਂ ਹੋ ਗਈ ਫਿਰ ਹੁਣ 150 ਦੇ ਨਿਆਉਂਦਿਆਂ ਨਾਲ ਤੇਰੀ ਠੀਕ ਆਉਂਦੀ ਇਹ।
ਨਹੀਂ ਨਹੀਂ ਨਹੀਂ, ਉਹ ਫਿਰ ਐ ਹੁੰਦਾ ਨਾ ਕੁਸਤਾ ਬਣਦੀ ਆ ਉਤੋਂ। ਚੱਲ ਕਾਹਨੂੰ ਐ ਨਹੀਂ ਜੀ, ਕੁਛ ਨਹੀਂ ਤਾਂ ਦੇਊਗਾ।
ਚੱਲ ਕੋਈ ਨਾ ਕਰ ਛੋਟੇ ਪਹਿਲਾਂ ਫਿਰ 100 100 100 ਕਰ ਲੈ ਲੈ ਫੜ ਲੈ।
ਤੂੰ ਤਾਂ ਕਰ ਝੀਲੇ ਵੱਡਾ ਵਾਦਾ। ਉਹ ਲੈ 100 ਵਾਲੇ ਉਹ ਜ਼ਮਾਨੇ ਤੇਰੇ ਵਿਆਹ ਦੀ ਗੱਲ ਹੈ। ਪ੍ਰਧਾਨ ਜੀ
ਮੇਰਾ ਮਨ ਖਰਾਬ ਹੋ ਗਿਆ, ਮੈਂ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ, ਤੜਕੇ ਮੰਗਤਾ ਬਣਾਤਾ ਮੈਂ।
ਉਹ ਚਲੋ ਕੋਈ ਨਹੀਂ ਚੀਲੇ, ਫਿਰ ਤੂੰ ਤਾਂ ਬਈ ਕਰ ਵੱਡਾ ਵਾਦਾ ਪਹਿਲ ਕਰ, ਕੁਛ ਨਹੀਂ ਹੁੰਦਾ ਲੈ।
ਬਾਈ 200 ਕਰ ਲੈ ਹੋਰ। ਲੈ ਤੂੰ ਇਹ ਧੱਕਾ ਕਰਦਾ ਹਰਮਣਾ।
ਹੋਰ ਨਹੀਂ ਬਈ
ਮੈਂ 500 ਕਰ ਲੈ ਫਿਰ ਫੜ, ਹੋਰ ਨਹੀਂ ਇਦੋਂ ਵੱਧ ਨਹੀਂ। ਮੈਂ ਤਾਂ ਦੇਖਾ ਕਰਕੇ ਰਾਜੀ ਨਹੀਂ।
ਚੱਲ ਮੇਰੀ ਗੱਲ, ਚੱਲ ਟੀਲਾ, ਮੇਰੀ ਗੱਲ ਤਾਂ ਤੂੰ 1000 ਕਰ ਦੇ, ਮੈਂ ਤੈਨੂੰ 500 ਫੇਰ ਦੇ ਦੂੰ। ਕਿਹੜਾ ਹੁਣ ਬਾਬਲ ਬਾਇਆ ਮੈਨੂੰ ਚਾਰੀਆਂ ਰਸੂਆਂ ਕਰ ਲੀਆਂ ਪਈਆਂ ਨੇ।
ਉਹ ਢਿੱਲਾ ਹੋ ਰਿਹਾ ਅਸੀਂ ਵੀ
ਐ ਤਾਂ ਮੇਰੀ ਗੱਲ ਸੁਣ, ਦੇਖ ਐ ਤਾਂ ਤੂੰ ਊਂ ਲੈ ਜਾ, ਕੋਈ ਗੱਲ ਨਹੀਂ, ਵੱਧ ਲੈ ਜਾ ਤਾਂ ਕੀ ਹੈ, ਪਰ ਵੀ ਨਿਉਂ ਵਾਲਾ ਸਾਹਿਬ ਤਾਂ ਯਾਰ ਹੁਣ 50 50 ਵਾਲੇ ਨੂੰ ਮੈਂ ਫਿਰ ਵੀ ਲੈ 500 ਕਰ ਲੈ ਫਿਰ, ਉਹ ਤਾਂ ਵੀ ਤੇਰੇ ਕਰਕੇ ਕਰਤਾ ਮੈਂ ਤਾਂ ਨਹੀਂ।
ਦੇ ਦੇ ਵੱਧ ਦੇ ਦੇ, ਕਿੰਨੇ ਕਿੰਨੇ ਦੇ ਦੇ ਫਿਰ। ਨਹੀਂ ਹੋਰ ਦੇ ਦੇ, ਨਹੀਂ ਮੰਨਿਆ ਤਾਂ ਕਰ ਟੀਲਾ, ਮੈਂ ਤਾਂ ਤੈਨੂੰ ਕਹਿੰਦਾ ਨਹੀਂ ਤੀ।
ਨਹੀਂ ਯਕੀਨ ਤੀ ਫਿਰਦਾ ਸਾਨੂੰ ਬਈਆਂ ਫੜਾ ਕੇ ਤੋਰਾ, ਢਿੱਲਾ ਹੋ ਰਿਹਾ ਆਪ ਤਾਂ, ਆਪ ਤੋਂ ਨਹੀਂ ਆ ਹੁੰਦਾ ਤੂੰ
ਉਹ ਆ ਫੜਾ ਬਦਲ ਜਾਣਾ ਲੈ ਜਾ, ਨਹੀਂ ਯਾਰ ਮੈਂ ਤਾਂ ਇਹ ਵੀ ਨਹੀਂ ਦਿੰਦਾ ਹੈਗਾ। ਫਿਰ ਤੁਸੀਂ ਤਾਂ ਦੂਜੇ ਲੋਟੇ ਹੋਏ ਫਿਰਦੇ ਹੋਣ ਜਮਾ।
ਭਾਈ ਤਾਂ ਫਿਰ ਇਹ ਵੀ ਰੱਖ ਲੈ ਫਿਰ।
ਐ ਤਾਂ ਫਿਰ ਅਸੀਂ 500 ਪਿੱਛੇ ਐ ਥੋੜੀ ਨਾ ਆਉਂਦੇ, ਗੱਲ ਤਾਂ ਉਹੀ ਆ ਫਿਰ ਵੀ ਉਹ ਗੱਲ ਉਹ ਬਣਿਆ ਰਹਿੰਦਾ ਨਾ ਆਪਸ ਚ। ਹੋ
ਲੋਕ ਆਏ ਪਰ ਪਰ ਪਲੇਟਾਂ ਖਾਂਦੇ ਨੇ ਵਿਆਹ ਤੇ ਜਾ ਕੇ, ਮੇਰਾ ਦਿਲ ਘਟੇ।
ਤੂੰ ਬਾਲਾ ਮਿੱਠੀਆਂ ਜਿਹੀਆਂ ਗੱਲਾਂ ਮਾਰੀ ਜਾਂਦਾ।
ਨਹੀਂ ਨਹੀਂ ਲੈ ਮੈਂ ਫਿਰ ਜ਼ਿੰਮੇਵਾਰੀ ਲਾ ਕੇ ਤੋਰਿਆ ਨਾ।
ਹੈਂ?
ਹੋ
ਕਦੇ ਚੌਲ ਖਾ ਕੇ, ਕਦੇ ਫਰੂਟ ਖਾ ਕੇ, ਕਦੇ ਕੁਛ।
ਲੈ ਫੜ 1000 ਰੁਪਈਆ ਫਿਰ ਹੁਣ ਆਹ ਫੜ ਲੈ, ਇਹ ਵੀ ਮੈਂ ਚੱਲ ਤੇ ਭਾਈ ਆਪਣਾ ਕੋਈ ਗੱਲ ਨਹੀਂ, ਮਾਸੀ ਦਾ ਮੁੰਡਾ ਉਹਨਾਂ ਦੀ ਹੋਇਆ ਕਿ ਸਾਡੀ ਦਾ ਹੋਇਆ ਇਹ। ਆਹ ਫੜ 1000 ਰੁਪਈਆ ਕਰਤਾ, ਹੁਣ ਇਦੋਂ ਵੱਧ ਨਾ ਦੇਖ ਮੇਰਾ ਭਰਾ ਕਹੀਂ, ਠੀਕ ਹੈ? ਲੈ ਫੜ
ਚਲ ਕਰ ਦੇ ਤੇ 1000 ਲਿਖ ਦੇ ਬਈ।
ਚਲੋ ਬਸ ਠੀਕ ਹੈ,
ਲੈ।
ਇਹ ਤਾਂ ਇੱਕ ਬਾਤ ਤੂੰ ਪੁੱਛਣਾ ਚੀਲੇ ਫਿਰਦੇ ਆ, ਤੁਰੇ ਹਾਏ ਕੁਛ ਨਹੀਂ।
ਸਹੀ ਗੱਲ ਹੈ ਜੀ।
ਕਿਹੜੇ ਵਿਆਹ ਸਾਡਾ ਤਾਂ ਬੱਚੀ ਰੁੜ ਗਿਆ।
ਉਦੋਂ ਦੇਖ ਕੇ ਖਰਚਾ ਕਰਨਾ ਦੀ, ਫਿਰ ਹੁਣ ਐ ਕਿਵੇਂ ਪੂਰਾ ਹੋਊ ਇਹ ਹਿਸਾਬ ਨਾਲ? ਐ ਦੱਸ ਤੂੰ ਜਿਵੇਂ ਹੁਣ
ਆਉਂਦਾ ਜੀ ਲੈ ਹੁਣ ਤਾਂ ਬਈ ਖਰਚਾ ਆਉਂਦਾ, ਹੁਣ ਤਾਂ ਆਉਂਦਾ।
ਉਦੋਂ ਹੁਣ ਤੂੰ ਐ ਲਾ ਲਾ
ਤੂੰ ਤਾਂ ਚੱਕ ਲਈ ਭਾਵੇਂ ਡੈਰੀ ਜਿਵੇਂ ਭਰੂਪੀਆ ਫਿਰਦਾ ਹੁੰਦਾ ਮਗਰ ਪੈਸੇ ਮੰਗਦਾ ਲੋਕਾਂ ਦੇ ਘਰਾਂ ਚੋਂ।
ਉਹ ਲੈ ਦੇਖ ਲੈ ਪ੍ਰੂਫ ਹੀ ਦੱਸਦਾ ਆਪਾਂ ਨੂੰ, ਲੈ ਪ੍ਰੂਫ ਹੀ ਦੱਸਦਾ।
90,000 ਤਾਂ ਸਟੇਟ ਗਰੁੱਪ ਲੈ ਗਿਆ, ਰੁਪਏ ਨਹੀਂ ਸਟੇਟ ਗਰੁੱਪ ਲੈ ਗਿਆ 90,000 ਤਾਂ, ਜਿਹੜੀਆਂ ਉਹ ਨੱਚਦੀਆਂ ਸੀ ਕੁੜੀਆਂ ਠੁਮਕਾ ਲਾ ਕੇ ਹੈ।
ਹਾਂ
ਛੋਟੀਆਂ ਕਰਾ ਲੈਣੀ ਦੀਆਂ ਘੱਟ ਪੈਸੇ ਵਾਲੀਆਂ।
ਚਲੋ ਜੀ ਆ ਜਾਓ ਫਿਰ, ਚਲੋ ਜੀ,
ਫਿਰ ਪੈਲਸ ਦਾ ਹੋ ਗਿਆ ਵੱਡਾ ਤੇ ਵੱਡਾ ਚਾਟੇ ਦਾ।
ਚਲੋ ਜੀ ਆ ਜਾਓ।
ਐ ਤੂੰ ਕਿੱਥੇ ਤੇ, ਤੂੰ ਹੈ ਹੀ ਨਹੀਂ ਤੇ ਬਰਾਤ ਜਦੋਂ ਬਰਾਤ ਜਾਂਦੇ ਦੇਖੇ ਤੁਰੋਂ ਐ
ਉਹ ਗਾਂ ਉਹਨਾਂ ਦੇ ਬਰਕਤ ਹੋ ਗਈ, ਮੈਂ ਉਧਰ
ਕਹਿਆ ਉਧਰ ਮਰਗਤ ਨਹੀਂ ਹੋ ਗਈ ਤੀ ਉਧਰ ਵਗੇ ਆ ਜਾਓ ਜੀ।
ਤੈਨੂੰ ਘਰੇ ਛੱਡ ਗਏ ਫਿਰ ਇਹ।
ਦਾ ਕਰੁਣ ਬਾ ਨੌ ਕਰੇ ਤਾਂ ਕਾਨੂੰ
ਫਿਰ ਉਧਰ ਕਾ ਮਰਗਤ ਕਣੀ ਹੋ ਗਏ ਨਾ, ਸਿਆਣਾ ਬੰਦਾ ਉਧਰ ਛੱਡਿਆ ਤੀ। ਆ ਜਾਓ ਜੀ,
ਮੁੰਡਾ ਤਾਂ ਹੋਵੇ ਨਾ ਕਿਸੇ ਦੇ, ਕੁੜੀ ਹੋ ਜੇ ਵਿਆਹ ਕੇ ਭੇਜ ਦੇ।
ਆ ਜਾਓ
ਹੁਣ ਆਹ ਕੰਮੀ ਵਾਲੇ ਦੀ ਮੈਨੂੰ ਇੰਨੀ ਟੈਨਸ਼ਨ ਆ।
ਚਾਹ ਕਰਾਵਾਂ ਥੋੜੀ ਜਿਹੀ ਚਾਹ ਕਰਾਣਾ ਬੈਠਾ ਬਹਿ ਪ੍ਰਧਾਨ।
ਨਾ ਬਸ ਬਈ ਆ ਜਾ, ਆ ਜੀ।
ਬਸ ਬਸ ਬਸ, ਨਹੀਂ ਨਹੀਂ
ਚੱਲ ਉਹੀ ਨਾ ਮਨ ਹਲਕਾ ਕਰੀ।
ਭਾਗੂ ਲੱਭੇ ਨਾ ਗੱਲ ਕਰੀ ਵੀ ਆਈ ਤੀ ਉਹ ਉਹਨੇ ਉਹਦਾ।
ਉਹ ਮੈਂ ਨਹੀਂ ਕਰਦਾ, ਮੈਂ ਤਾਂ ਮੇਰੀ ਗੱਲ ਸੁਣ ਲੈ, ਤੇਰੇ ਮੂੰਹ ਨੂੰ ਕਰਤਾ ਇਹ ਨਹੀਂ, ਉਹਨਾਂ ਨਾਲ ਤਾਂ 20-30 ਰੁਪਏ ਵਾਲਾ ਸੀ ਮੇਰਾ।
ਹਾਂ ਉਹ ਤਾਂ ਟੈਨਸ਼ਨ ਪਈ ਰਹੀ ਹੈ ਦਿਮਾਗ ਤੇ।
ਅੱਛਾ ਮੈਂ ਚੱਲ ਕੋਈ ਨਾ।
ਹਾਂ ਨਾ ਜੱਛੇ ਲੱਭ ਕੇ ਚੱਲ ਲੱਭੇ ਨਾ ਗੱਲ ਕਰੀ।
ਕਹਿੰਦਾ ਕੈਨੇਡਾ ਸ਼ਹਿਰੀ ਸੁਰੀ ਕੋਈ ਸ਼ਹਿਰ ਹੈ।
ਹੁਣ ਪਤਾ ਨਹੀਂ ਭਾਗੂਆ
ਬੱਸੂਆਂ ਨੇ ਤਾਂ ਕਹਿੰਦੇ ਲੱਖ ਰੁਪਇਆ ਖਾ ਗਈ ਮੁੰਡੇ ਦਾ ਕੁੜੀ ਟੈਲੀਫੋਨ ਦੇ ਚੱਕਰ 'ਚ ਵਾੜ ਕੇ।
ਆਉਖਾ।
ਹੁਣ ਕਹਿੰਦੀ ਮੇਰਾ ਕਹਿੰਦੀ ਘਰਦਿਆਂ ਨੇ ਹੋਰ ਮੁੰਡਾ ਭਾਲ ਲਿਆ ਕੋਈ, ਮੇਰੇ ਰਿਸ਼ਤੇਦਾਰੀ ਹੈ।
ਅੱਛਾ ਅੱਛਾ,
ਮੁੰਡਾ ਕਹਿੰਦਾ ਮੈਂ ਸਪਰੇਅ ਪੀ ਕੇ ਮਰੂ। ਹਾਂ
ਇਹ ਸਾਲਦਾ ਆਬਾ ਉੱਤੇ ਪਿਆ ਭਾਗੂਆ ਹੈ ਹੋ ਆ ਦਿਖਾੜੂ ਹੁੰਦੀ ਆ।
ਪੁੱਛਣਾ ਤੂੰ ਭੈਣ ਦੇ ਖਸਮ ਦਾ।
ਹਟ ਜਾ, ਹਟ ਜਾ, ਇੱਟ ਪਈਆ, ਇੱਟ ਪਈਆ ਕੰਜਰ ਦਾ, ਜਨਾਲੋ ਨਾ ਡੇਗਦੀ ਆਵੀਂ ਹੱਡੀ ਪਸਲੀ
ਖੜੀ ਖੜੀ ਭਾਈ ਖੜੀ ਖੜੀ
ਇਹ ਕੌਣ ਸਿੱਟ ਕੇ ਰਾਹ 'ਚ?
ਟੁੱਟ ਜੇ। ਆ ਪਤਾ ਨਹੀਂ ਡੇਗਦਾ ਤੇਰੇ ਕੰਜਰ ਦਾ, ਮੈਂ ਚੱਕਦਾ ਏ।
ਹੈ ਜਨਾਲੋ।
ਹਾਂਜੀ ਹਾਂਜੀ
ਹਾਂ, ਜਿਹੜੀ ਤੇਰੀ ਚੰਡੀਗੜ੍ਹ ਭੈਣ ਹੁੰਦੀ ਸੀ ਬਿੱਲੀਆਂ ਜਾਂ ਅੱਖਾਂ ਵਾਲੀ ਹੈਗੀ ਆ ਉੱਥੇ ਕੀ ਹਟ ਹੁੱਟ ਗਈ?
ਹਾਂਜੀ, ਹਾਂ। ਨਾ ਨਾ ਜੀ, ਹਜੇ ਤਾਂ ਸਾਲ ਦਾ ਕੋਰਸ ਉਹਦਾ ਪਿਆ, ਉੱਥੇ ਹੀ ਰਹਿੰਦੀ ਆ।
ਅੱਛਾ, ਉਹਦਾ ਆਇਆ ਤੂੰ ਨੰਬਰ ਦੀ ਮੈਨੂੰ ਉਹਦਾ, ਮੈਂ ਉਹ ਗੋਡੇ ਦਿਖਾ ਕੇ ਲਿਆਉਣੇ ਨੇ ਆਪਦੇ।
ਹਾਂ। ਅੱਛਾ, ਨਾ ਕੋਈ ਨਹੀਂ, ਜਾ ਆਇਓ ਜੀ। ਨੰਬਰ ਨਾ ਇਹਨਾਂ ਵਾਲੇ ਫੋਨ 'ਚ ਪਿਆਗਾ, ਮੈਂ ਘਰ ਜਾ ਕੇ ਸਿੰਮੂ ਨੂੰ ਭੇਜ ਦੂੰਗੀ।
ਮੈਂ ਲਿਆਉਂਗਾ ਕੋਈ ਨਾ।
ਹਾਂ।
ਨਾਲੇ ਵੀਰੇ ਦੇ ਭਿੱਫਰਾਂ 'ਚ ਪਾਣੀ ਫਿਰ ਗਿਆ, ਇਹ ਵੀ ਦਿਖਾ ਕੇ ਲਿਆਉਣਾ ਸੀ ਨੇ ਹੁਣ।
ਹੈ?
ਚੱਲ ਚੰਗਾ ਚੱਲੀਏ ਫਿਰ।
ਵੀਰੇ ਦੇ ਭਿੱਫਰਾਂ 'ਚ ਪਾਣੀ ਪੈ ਗਿਆ,
ਆਹੋ, ਕਦੋਂ?
ਪਤਾ ਨਹੀਂ ਇਹਦਾ ਕੱਲ ਪਤਾ ਲੱਗਿਆ ਨੁਸਕ ਦਾ, ਕਹਿੰਦੇ ਵੀ ਔਖਾ ਹੈ ਤਾਂ ਕਹਿੰਦੇ ਹੁਣ।
ਅੱਛਾ, ਚੱਲ ਕੋਈ ਨਹੀਂ, ਜਾ ਮੈਂ ਆਏ ਕਰੂੰਗੀ।
ਹਾਂ
ਚੱਲ ਸਿੰਮੂ ਦੇ ਹੱਥੀ ਭੇਜ ਦੂੰ ਕੋਈ ਨੀ ਨੰਬਰ।
ਆਹੋ, ਐਂ ਕਰੀ, ਨਾਲੇ
ਆਹੋ।
ਆਹੋ ਚੱਲ ਚੱਲੀਏ ਆ ਜਾ।
ਤਾਂ ਉੱਥੇ ਸੁੱਖ ਸਖਾਲਾ ਹੋ ਜਾਂਦਾ ਹੈ।
ਚੰਗਾ ਤਾਏ, ਚੰਗਾ ਤਾਏ।
ਹਾਂ
ਚੰਗਾ
ਨਾਲੇ ਨਾ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਆ ਸਿੰਮੂ ਨੂੰ ਨਾ ਟੀਚਰਾਂ ਘੱਟ ਕਰਿਆ ਕਰੋ, ਇਹ ਤਾਂ ਨਿਆਣਾ ਗਾ ਹੈ, ਇਹ ਘਰੇ ਜਾ ਕੇ ਲੜਦਾ, ਇਹ ਨਹੀਂ ਪਤਾ ਆਪਦੇ ਪਿਓ ਨੂੰ ਸ਼ਿਕਾਇਤਾਂ ਲਾਉਣ ਲੱਗ ਜੇ।
ਹੈਂ,
ਬਾ ਆ ਬੌਲਾ ਬੌਲਾ ਕੰਜਰ ਦੇ ਦਾ ਆ ਸਦਰਾ ਸਦਰਾ।
ਐ ਨਾ ਕਰਿਆ ਕਰ ਓਏ, ਤੇਰੀ ਮਾਂ ਸਿਆਣੀ ਬਹੁਤ ਆ। ਹੈਂ,
ਚੰਗਾ ਭਾਈ ਜਨਾਲੋ,
ਮੁੜਤੀ ਵਧੀਆ ਭਾਈ ਹੋਈ ਆ ਭਾਈ ਇਹ।
ਹਾਂਜੀ ਹਾਂਜੀ,
ਆਉਂਦੇ ਜਾਂਦੇ ਰਿਹਾ ਕਰੋ ਭਾਈ, ਰੌਣਕ ਲੱਗ ਜਾਂਦੀ ਆ ਵਧੀਆ।
ਓਏ ਹੋਰ ਕੀ ਆ ਭਾਈ, ਮਸਾ ਟੱਬਰ ਇਕੱਠਾ ਹੋਇਆ,
ਹੈ
ਆਹੋ ਜੀ।
ਧੱਕਾ ਲਾਵਾ ਓਏ।
ਮਸਾ ਹੋਇਆ ਟੱਬਰ ਇਕੱਠਾ, ਕਿੰਨੇ ਸਾਲਾਂ ਦੇ ਵਰਤਦੇ ਵਰਤਾਉਂਦੇ। ਬਹੁਤ ਚੱਕਮੀ ਆ ਓਏ।
ਕੰਜਰ ਦੇ ਦੀ ਦਿਨੋਂ ਦਿਨ ਗੱਭਰੂ ਹੁੰਦੀ ਜਾਂਦੀ ਆ ਭਾਗੂਆ। ਹੈ
ਤਾਂ ਮੈਂ ਮੁੰਡਾ ਜਿਹਾ ਦੱਸ ਕੇ ਗਿਆ, ਕਹਿੰਦਾ ਪੰਜੀਰੀ ਖਾਂਦੀ ਆ ਤੜਕੀ ਇਹ ਬਾਟੀ ਭਰ ਕੇ।
ਇਹ ਜਾ ਕੀ ਮਿਲਾ ਕੇ ਖਾਂਦੀ ਆ ਪੰਜੀਰੀ ਚ? ਹੈ ਹੋ ਪੰਜੀਰੀ ਤਾਂ ਆਪਾਂ ਵੀ ਖਾਂਦੇ ਆ ਭਾਗੂਆ, ਆਪਦਾ ਗੋਡੇ ਜਾਈ ਜਾਂਦੇ ਨੇ ਮੇਰੇ ਸਾਲੇ ਦੇ।
ਪਤਾ ਆਟੇ ਵਾਲੀ ਖਾਂਦੇ ਆ ਕੰਜਰ ਦਾ, ਇਹ ਖਾਂਦੀ ਆ ਬਦਾਮਾਂ ਵਾਲੀ ਬੱਚਾ, ਉਹ ਕਹਿੰਦੇ ਉਹ ਪਾਉਂਦੀ ਆ ਸੁੱਕੀਆਂ ਹਰੜਾਂ ਆ, ਬਹੁਤ ਦੇਸੀ ਸਮਾਨ ਪਾਉਂਦੀ ਆ ਜੀ।
ਆਹਿਆ ਵਾਹ, ਕਦੇ ਭਸਮਾ ਭਸਮਾ ਖਾਣ ਲੱਗ ਗਈ ਕੋਈ ਹੈ।
ਖਬਰਾਂ ਕੀ ਦੁਬਾਰਾ ਦੇਖ ਲੈ, ਘਰ ਵਾਲਾ ਦਿਨ ਪਰ ਦਿਨ ਬੜਾ ਹੋਈ ਜਾਂਦਾ ਕੰਜਰ ਦਾ, ਇਹ ਜਵਾਨ ਹੋਈ ਜਾਂਦੀ।
ਹਾਏ ਕੰਜਰ ਦੇ ਦੀ ਗੱਭਰੂ ਹੋਈ ਜਾਂਦੇ ਆ, ਕੱਪੜੇ ਵੀ ਗੂੜੇ ਹੋਈ ਜਾਂਦੇ ਨੇ ਦਿਨ ਪਰ ਦਿਨ ਦੇ।
ਹਾਂ, ਜਿਹਦੀਆਂ ਸਹੇਲੀਆਂ ਚੱਕਮੀਆਂ ਜਾਂ ਹੋਣਾ ਤਿੱਖੀਆਂ ਜਿਹੀਆਂ ਆ, ਸਮਝ ਲੈ ਜਨਾਨੀ ਚੱਕਮੀ ਆ।
ਹੈ ਆ ਜਨਾਨੀ ਚੱਕਮੀ ਆ। ਆ ਜਾ
ਆਉਣਾ ਮੈਂ ਚਾਰ ਜਾ ਖਰੋਲਿਆ ਮਾਂ ਐ ਖੇਤ ਗਿਆ, ਆਲੂ ਪੜਦਾ,
ਹੈ ਚੰਗਾ, ਆਲੂ ਦੇਖਦਾ ਪਤਾ।
ਦੇਖ ਲੈ ਦੇਖ ਲੈ, ਭਰ ਲੈ ਕੱਟਾ।
59,000, 59,100, 59,200, 59,300, 400, 500, 600, 700, 800, 900, 60,000, 60,100। ਆ ਦੋ ਵੱਧ ਗਏ 50 60,100 ਹੋ ਗਿਆ ਇਹ।
ਕਿੰਨੇ ਹੋ ਗਏ? ਠੀਕ ਆ ਫਿਰ ਤਾਂ।
ਚਲੋ ਨਾਲੇ ਆਪਣਾ ਵੀ ਹਿਸਾਬ ਨਿਬੜ ਗਿਆ ਪਰਾਂ ਵਧੀਆ। ਇਹ ਆ ਪਾਓ ਜੀ ਜੇਬ ਚ।
ਇਹ ਕਾਹਦੇ ਨੇ?
ਇਹ ਫਿਰ ਉਤਲੇ ਵੱਧ ਗਏ ਨਾ ਜਿਹੜੇ ਆ, ਤਾਂ ਫਿਰ ਮੇਰਾ 60,000 ਪੂਰਾ ਹੋਏਗਾ ਜਿਹੜਾ ਆਪਣਾ 6 ਮਹੀਨੇ ਦੀ ਤਨਖਾਹ ਦਾ ਖੜਾ ਦੀਗਾ।
ਹਾਂ, ਉਹ ਪੈਸੇ ਜ਼ਿਆਦੇ ਬਣਦੇ ਨੇ ਬੌਲਿਆ।
ਲੈ ਜਾਦੇ ਕਿਉਂ ਬਣਦੇ ਨੇ?
ਤੇਰੀ ਗਿਣਤੀ 'ਚ ਫਰਕ ਹੈ, ਤੈਨੂੰ ਨਹੀਂ ਪਤਾ।
ਕਿਉਂ ਫਰਕ ਹੈ ਜੀ? ਮੈਂ ਪੂਰੇ ਤਾਂ ਗਿਣੇ ਨੇ।
ਤੂੰ ਤਾਂ 100 100 ਨਾਲ ਗਿਣੇ ਨੇ ਯਾਰ, ਸੌਆਂ ਨਾਲ ਥੋੜੂ ਪੈਸੇ ਪੂਰੇ ਹੁੰਦੇ। ਮੈਂ ਗਿਣਦਾ।
ਫਿਰ ਹੈ ਹੀ 100-100 ਦੇ ਨੋਟ ਹੁਣ ਜਦੋਂ।
ਮੈਨੂੰ ਫੜਾ ਸਿਆਣੇ ਬੰਦੇ ਦਾ, ਮੇਰੇ ਤਾਂ ਹੁਣ ਰੋਜ਼ ਦਾ ਕੰਮ ਹੈ।
ਉਹ ਪੂਰੇ ਨੇ ਜੀ, ਲੈ।
ਮੈਂ ਤਾਂ ਬੈਂਕਾਂ ਦੇ ਪੈਸੇ ਗਿਣ ਕੇ ਦਿੰਦਾ ਰਿਹਾ ਪਹਿਲਾਂ।
ਮੈਂ ਦੁਬਾਰੇ ਦੁਬਾਰੇ ਗਿਣ ਦਿੰਦਾ।
ਮੈਂ ਗਿਣਦਾ ਆਪਦੇ ਹੱਥ ਨਾਲ।
ਸਭ ਪੂਰੇ ਨੇ, ਗਿਣ ਲਓ ਜੀ, 60,000 ਬਣਦਾ ਆਹ ਪੂਰਾ। 100 ਉੱਤੇ ਵੱਧ ਗਿਆ 50 50 ਦੇ ਆ ਤੁਹਾਡੇ ਮੈਂ ਮੋੜ ਤੇ ਜੀ ਉਤਲੇ।
ਨਹੀਂ, 60 ਤਾਂ ਕਿੰਨੇ ਤਾਂ ਝੀਲੇ ਦੇ ਘਰੇ ਬਣਦੇ ਤੀ 60 ਕਿਉਂ?
ਫਿਰ ਮੈਂ ਨਾਲ ਨਾਲ ਹਿਸਾਬ ਤਾਂ ਲਾਉਂਦਾ ਰਿਹਾ ਕਾਪੀ ਤੇ। ਆਹ ਕਿੱਧਰ ਲੱਗੀ ਜੀ ਜਵਾਲੇ?
ਮੈਂ ਕਨੇ ਗਿਣੂ ਜਾ ਕੇ ਟਕਈ ਨਾਲ।
ਕਿਉਂ ਕਰੇ ਕਿਉਂ? ਹੁਣ ਗਿਣ ਤਾਂ ਦਿੱਤੇ ਮੈਂ, ਮੇਰਾ ਹਿਸਾਬ ਨਿਮੇੜੋ ਜੀ। ਆਹ ਕੀ ਗੱਲ ਹੋਈ ਦੁਬਾਰੇ ਦੁਬਾਰੇ?
ਮੈਂ ਪੁੱਠ ਕੁੱਟ ਦੂੰ ਛਾਲੇ ਦੀ ਛਾਲਾ ਛਾਪਦਾ।
ਕਾਹਤੋਂ ਲੈ?
ਹਾਂ, ਰੋਂਦਾ ਤਾਂ ਮਾਰਿਆ ਜਾ, ਮੇਰੇ ਤਾਂ ਹੰਝੂ ਮੁੱਕ ਗਏ ਉੱਥੇ।
ਫਿਰ ਮੈਂ ਜਿਹੜਾ ਤੜਕੇ ਦਾ ਫਿਰਦਾ ਜੀ, ਉਹ ਬਾਈ।
ਹਾਂ, ਉਹ ਤੈਨੂੰ ਕੁਛ ਲੱਖ ਖਵਾਇਆ ਨੀ ਕਾ।
ਅੱਛਾ, ਉਹ ਕੁਚਲੇ ਵਿੱਚ ਹੀ ਮੰਨ ਗੱਲ ਐ ਨਹੀਂ ਬਾਈ, ਨਾ ਨਹੀਂ, ਇੱਕ ਮਿੰਟ।
ਲਾ ਵਾ ਤੇਰੇ ਨਾ ਤੂੰ ਜਾਂ ਤਾਂ ਮੇਰੀ ਗੱਲ ਸੁਣ, ਉਦੋਂ ਕੋਈ ਮੰਗ ਰੱਖਦਾ ਵੀ ਪ੍ਰਧਾਨ ਸਾਹਿਬ ਮੇਰੀ ਤਾਂ ਮੰਗ ਹੈ, ਤਾਂ ਕੁਚਲਾ ਕਿਹਾ ਤੈਨੂੰ ਕੁਚਲੇ ਦੋ ਖਵਾਇਓ। ਤਾਂ ਵੀ ਮੇਰੇ 40 ਰੁਪਏ ਲੱਗੇ ਕੁਚਲੇ ਤੇ।
ਮੇਰੀ ਗੱਲ ਸੁਣ ਲਓ ਜੀ, ਜੇ ਕੁਲਚਲੇ ਦਾ ਅੱਡ ਰਹਿ ਗਿਆ ਆਪਦਾ, ਜਿਹੜਾ ਤੁਸੀਂ ਮੈਨੂੰ ਇੰਨੇ ਦਿਨਾਂ ਤੋਂ ਕਹੀ ਜਾਂਦੇ ਵੀ ਆਪਦਾ ਪੈਸੇ ਫੜ ਕੇ ਲਈ ਤਨਖਾਹ ਦੇ, ਫਿਰ ਉਹ
ਮੱਥਾ ਤਾਂ ਚੰਗੇ ਦਿਨ ਆਏ ਨੇ, ਛੱਡਲਾ, ਕਿਉਂ ਫਰਕ ਪਾਉਣਾ ਤੂੰ? ਹੁਣ ਤਾਂ ਲੜਨਾ ਪੜਨਾ ਨਹੀਂ ਆ, ਤਾਂ ਕੰਮ ਹੀ ਬਹੁਤ ਵਧੀਆ, ਨਾ ਲੜਾਈ ਨਾ ਪੜਾਈ।
ਫਿਰ ਵਧੀਆ।
ਬਹੀ ਚੱਕੋ ਅਗਲੇ ਤੈਨੂੰ ਐਂ ਦੱਸ, ਤੂੰ ਛਕੀਰੀ ਚ ਕਿਤੇ ਵਿਆਹ ਹੈਗਾ?
ਹਾਂ, ਮਾਮੇ ਦੇ ਮੁੰਡੇ ਦਾ ਆਊਗਾ ਮੇਰਾ।
ਬਸ ਫਿਰ ਹੋਰ ਕੀ ਬੈਂਗਣ ਚਾਹੀਦਾ?
ਕਿਵੇਂ?
ਉਹਨਾਂ ਦੀ ਬਹੀ ਚੱਕੀ ਤਾਂ ਕੁਛ ਨਹੀਂ, ਕੋਈ ਤੂੰ ਨਹੀਂ ਚੱਕਣੀ, ਕੁਛ ਨਹੀਂ ਕਰਨਾ, ਬਹੀ ਚੱਕ ਲਈ ਤੂੰ।
ਹਾਂ,
ਬਾਕੀ ਮੇਰੇ ਤੇ ਛੱਡ ਦੂੰ, ਮੈਂ ਸ਼ਾਮੂ ਸਾਰਾ।
ਉਹ ਤਾਂ ਕਰ ਲਾਂਗੇ, ਫਿਰ ਮੇਰੀ ਤਨਖਾਹ ਜਿਹੜੇ ਆਪਾਂ ਕਹਿ ਰਹੇ ਇੰਨੇ ਟਾਈਮ ਤੋਂ, 6 ਮਹੀਨੇ ਹੋ ਗਏ ਜੀ ਬਿਲਕੁਲ ਫਿਰਦੇ ਨੂੰ, ਗਰਮੀਆਂ ਦੇ ਲੱਗੇ ਹੋਏ ਆਂਗੇ, ਇਕੱਠੇ ਫਿਰਦੇ ਆ।
ਉਥੇ ਆ ਕਿਹੜਾ ਲੰਘ ਗਿਆ? ਉਹ ਹੌਲੀ ਭੌਂਕ ਲੈ, ਉਸੇ ਬਹੀ ਤੋਂ ਤੇਰਾ ਸਾਰਾ ਛਾਪ ਕਰ ਦੂੰ। ਸਾਡੇ ਵਿੱਚ ਕਿਹੜੀ ਚੱਕ ਵਿਆਹ ਹੁੰਦਾ?
ਉਹ ਤਾਂ ਉਹਦਾ ਸਾਡੀ ਰਿਸ਼ਤੇਦਾਰੀ ਦੇ ਪੈਸੇ ਮੈਂ ਇਕੱਲਾ ਨਹੀਂ ਇਕੱਠੇ ਕਰ ਲੂੰਗਾ, ਫਿਰ ਮੈਂ ਵਿੱਚ ਕੋਈ ਹਿੱਸਾ ਪਵਾਵਾਂ?
ਤੈਨੂੰ ਤਾਂ ਕਿਤੇ ਅਗਲਾ ਰੁਤਬਾ ਨਾ ਦੇ ਦੇਗਾ ਛਾਲਾ।
ਮੈਨੂੰ ਨਹੀਂ ਪਤਾ ਜੀ, ਫਿਰ ਆਹ ਕੀ ਗੱਲ ਹੋਈ? ਤਾਂ ਫਿਰ ਮੈਂ ਤਾਂ ਤੜਕੇ ਦਾ ਇਕੱਲਾ ਬਿਲਕਦੀ ਰਹਿ ਗਿਆ, ਫਿਰ ਮੇਰੇ ਹਿੱਸੇ ਦੇ।
ਕਹ ਮੈਂ ਜਿਹੜਾ ਉੱਥੇ ਮਾਰੋ ਆਇਆ, ਮੈਂ ਧੱਕੇ ਖਾਦਾ, ਮੈਂ ਤਾਂ ਉਹਨੀ ਕਿਸ ਤੱਕ ਮੈਂ ਉਹ ਨਹੀਂ ਕਹਾ ਅੱਜ ਤੱਕ।
ਮੈਂ ਫਿਰ ਘਰੇ ਦੱਸੂ, ਮੈਂ ਤਾਂ ਭਾਗੂ ਨੂੰ ਦੱਸੂਗਾ ਜਾ ਕੇ ਵੀ ਐਂ ਕਰਕੇ ਬਾਈ ਪੈਸੇ ਇਕੱਠੇ ਕਰ ਲਏ ਵੀ।
ਉਹਨੂੰ ਕਿਉਂ ਦੱਸਣਾ ਤੂੰ ਛੱਡਣਾ ਤੇ ਤੇਰੀ ਨੇ ਮੈਨੂੰ ਐ ਦੱਸ, ਮੇਰਾ ਹੈ ਕੁਛ ਤੇਰੀ ਨੇ ਪੁੱਤ।
ਹਾਂ, ਫਿਰ ਦੱਸੂਗਾ, ਫਿਰ ਮੇਰਾ ਕੀ, ਮੇਰਾ ਹਿੱਸਾ ਜੀ। ਆ ਗੀਜੇ ਦਾ ਬਿੰਦ ਚ ਪਾ ਲਏ ਜੀ।
ਤੈਨੂੰ ਲੈ ਕੇ ਚੱਲੂ ਕਿਤੇ, ਕੱਲ ਨੂੰ ਚੱਲਾਂਗੇ ਆਪਾਂ।
ਕਿੱਥੇ?
ਅੱਜ ਮੇਰੀ ਗੱਲ ਤਾਂ ਸੁਣੋ, ਤੂੰ ਮੇਰੀ ਲਾਡੋ, ਅੱਜ ਦਾ ਦਿਨ ਖੜ, ਕੱਲ ਨੂੰ ਤੈਨੂੰ ਲੈ ਕੇ ਚੱਲੂ।
ਮੈਂ ਤਾਂ ਪੈਸੇ ਦੇ ਦੋ ਜੀ, ਮੈਂ ਆਪੇ ਵਗ ਜੂ। ਕਿੱਥੇ?
ਦੇਖੀ ਨਜ਼ਾਰਾ ਆਉਂਦਾ, ਦੇਖੀ ਤੂੰ ਮੇਰੇ ਨਾਲ ਚੱਲੀ ਕੱਲ।
ਕਿੱਥੇ?
ਕੱਟੇ ਤਾਂ ਲੈ ਕੇ ਗੱਡੀ ਆਊ ਤੜਕੇ, ਕਾਰ ਮੂਰੇ ਬੈਠੀ ਬਾਬਾ ਕਰ ਬੈਠ।
ਪਾਰਟੀ ਦੇ ਹੈ ਕਿੱਥੇ?
ਹੋਰ ਚੱਲਾਂਗੇ ਕਿਤੇ ਦੂਰ ਚੱਲਾਂਗੇ ਕਿਤੇ, ਆਹ ਲੁਕੋ ਹੁਣ ਕਿਤੇ ਇਹ ਪਤਾ ਨਾ ਲੱਗ ਜੇ, ਪਰ ਕੀ ਨਾ ਆਵੇ ਚੀਜ਼ ਦੀ ਤਾਂ ਤੇਰੇ ਤੇ ਲਾਉ ਮੈਂ ਕੀ ਕੰਡੇ ਮੈਂ ਤੂੰ ਜਰੇ ਕਰ ਰੁਪਏ ਕੱਪੜੇ ਚੱਕ ਲਈ ਕੱਲੇ, 5-6 ਦਿਨਾਂ ਦੇ ਆਪਦੇ ਕੱਪੜੇ ਚੱਕ ਲਈ ਬਸ।
ਤੇ ਫਿਰ ਖਰਚਾ ਸਾਰਾ ਇਹਨਾਂ ਚੋਂ, ਮੈਂ ਘਰੋਂ ਰੁਪਈਆ ਨਹੀਂ ਚੱਕਦਾ ਹੈਗਾ, ਪਹਿਲਾਂ ਕਹਿਣਾ ਮੈਂ। ਠੀਕ ਹੈ। ਹੂੰ,
ਹੈ ਹੁਣ ਤਾਂ ਹੋਰ ਹੋ ਗਿਆ, ਹੁਣ ਤਾਂ ਨਜ਼ਾਰੇ ਲਿਆ ਕਰਾਂਗੇ।
ਬਸ। ਕਿਵੇਂ?
ਉਹੀ ਲਾ ਆਪ ਕੀ ਟੂਲ ਲੱਕ ਲਾ ਕਹਿੰਦੇ ਟੂਲ ਲਾਵਾਂਗੇ, ਹੁਣ ਲੋੜ ਹੀ ਨਹੀਂ ਪੈਣੀ।
ਹੁਣ ਤਾਂ ਬਹੀ ਚੱਕੋ ਅਗਲੇ ਦੀ।
ਕਈ ਦਿਨ ਲਾ ਕੇ ਆਵਾਂਗੇ ਬਾਰੇ ਹੈ।
ਹਾਂ, ਉਹ ਜਿਹੜੇ ਤੁਹਾਡੇ ਉਧਰਲੇ ਉਹ ਪਾਲੀ ਗਲੀ ਚੋਂ ਦੀਪਮਾਲਾ ਜੀ ਲਈ ਵਿਆਹ ਉਹਨਾਂ ਦੇ ਕਪੋ ਗਏ।
ਨਾ, ਉਹ ਤਾਂ ਰਿਟਾਇਰ ਹੋਇਆ ਬੰਦਾ, ਉਹਦੀ ਪਾਰਟੀ ਜੀ ਰੱਖੀ ਹੋਈ ਉਹਨਾਂ ਨੇ, ਫੌਜੀ ਰਿਟਾਇਰ ਹੋਇਆ ਤਾਂ।
ਹਾਂ, ਮੈਂ ਕਿਹਾ ਉਹਨਾਂ ਦੇ ਵੀ ਚੱਕ ਲਈ ਬਹੀ, ਹੁਣ ਤਾਂ ਬਹੀ ਚੱਕਿਆ ਕਰਾਂਗੇ।
ਆ ਮੈਂ ਨਹੀਂ ਬਈ ਬਾਲਿਆ ਉਹ ਕਰਦਾ, ਕਿੱਥੇ ਲੁਕੋ ਮਾਨ ਵਾਲੇ
ਉਹ ਨਹੀਂ, ਇਹ ਲੜਕੇ ਤੇ ਐ ਕਰਕੇ ਗੱਟੇ ਗੁੱਟੇ ਚ ਪਾ ਕੇ ਦੱਬ ਦੇ,
ਪੈਸੇ, ਪਰ ਜੇ ਘਰੇ ਪੈਸਿਆਂ ਦਾ ਪਤਾ ਲੱਗ ਗਿਆ ਤੁਹਾਡੇ।
ਇਹਦੇ ਚ ਪਾ ਕੇ ਕਿਤੇ ਦੱਬ ਦੇ। ਘਰੇ ਕੀ ਪਤਾ ਲੱਗੂ ਜਰਾ।
ਇਹ ਤਾਂ ਮੈਂ ਲੁਕੋ ਦੂੰ, ਇਹ ਤਾਂ ਮੈਂ ਸਾਡੇ ਵਾਲੇ ਕੋਠੇ 'ਚ ਲੁਕੋ।
ਤੈਨੂੰ ਕਹੀ ਜਾਂਦਾ ਵੀ ਅੱਜ ਅੱਜ ਦੀ ਰਾਤ ਹੈ, ਅੱਜ ਦੀ ਰਾਤ ਖੜ, ਕੱਲ ਨੂੰ ਤਾਂ ਹਵਾ ਹਵਾਈ ਹੋ ਜਾਗੇ ਤੂੰ।
ਹੁਣ ਮੁੱਕਰ ਨਾ ਜਾਇਓ ਜੀ।
ਦਮੀ ਨਹੀਂ ਤੇਰੇ ਤੋਂ ਜਿਹਾ ਕੁਛ ਐ ਦੱਸ, ਤੂੰ ਤਾਂ ਮੇਰੀ ਲਾਡੋ ਆ, ਤੇਰੇ ਕਰਕੇ ਪਾਪੜ ਵੇਲਦਾ ਮੈਂ ਹੈ।
ਬਾਹ ਬਾਹ ਚਲੋ ਫਿਰ
ਤੈਨੂੰ ਪਤਾ ਕਿੰਨਾ ਰੋਇਆ ਮੈਂ।
ਮੈਂ ਨਾਲੇ ਦੀ, ਮੈਨੂੰ ਪਤਾ ਹੈ, ਮੈਨੂੰ ਪਤਾ ਮਾਂ ਦੀ ਗਾਲ ਵੀ ਖਾਧੀ ਹੈ ਤੁਸੀਂ ਧੱਕੇ ਖਾਦੇ।
ਹਾਂ ਫਿਰ ਦੇ ਮੈਂ ਦੇਖ ਲੈ ਕਦੇ ਗਾਲ ਨਹੀਂ ਖਾਧੀ, ਗਾਲ ਤਾਂ ਉਹਨੇ ਕਾਹਨੂੰ ਕੱਢੀ ਆ।
ਹਾਂ ਨਾ ਗਾਲ ਤਾਂ ਕੱਢੀ ਹੈ ਝੀਲੇ ਕੇ ਮੂਰੇ ਤਾਂ, ਚਾਹੇ ਮੁੱਕਰ ਕੇ ਚਾਹੇ, ਹਨਾ ਜੀ।
ਚੱਲ ਨਾ ਚਲ ਆਏ ਤਾਂ ਫਿਰ ਪੈਸੇ ਬਣ ਗਏ, ਹੋਰ ਕੀ ਚਾਹੀਦਾ ਹੈ।
ਆਹੋ ਚਲੋ, ਗਾਲਾਂ ਤਾਂ 20 ਵਾਰੀ ਪੈਂਦੀਆਂ ਨੇ, ਉਂਗੜਾ ਬਣ ਕਦੇ ਪਈ ਨਹੀਂ।
ਹਾਂ ਹਾਂ, ਪ੍ਰੀਤੋਂ ਬਥੇਰੀ ਕਰਦੀ ਆ।
ਚਲੋ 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 ਚਲੋ, ਛੱਡ ਕੇ ਆਵਾਂ ਘਰੇ, ਆਪੇ ਜਾਣਾ?
ਦੱਸ ਕਿਸੇ ਲਈ ਗੱਲ ਨਾ ਕਰੀ, ਮੈਂ ਜਾਣਾ ਕਰੇ ਆਪਣੇ। ਤੂੰ ਹੁਣ ਘਰ ਨੂੰ ਲੰਘ ਜਾ।
ਮੈਂ ਜਾਣਾ।
ਵਹੀ ਲਕੋ ਜੀ,
ਹਾਂ ਹਾਂ ਹਾਂ।
ਬਣ ਗਈ ਗੱਲ। ਹੁਣ ਉਹ ਨਜ਼ਾਰਾ ਮੇਰਾ ਛਾਲਾ ਚਾਬੀ ਨਹੀਂ ਦਿੰਦਾ ਤੀ ਜੱਛਾ ਜਾ ਆਲਾ ਤੀ ਚੇਪੀ। ਹੁਣ 60,000 ਨੂੰ ਹੁਣ ਸਾਡਾ ਕੀ ਕਰ ਲਓਗੇ? ਤੜਕੀ ਲੈ ਤੜਕੇ ਕਰਕੇ ਰੇਲ ਗੱਡੀ ਦਾ ਪਤਾ, ਚਾਹੇ ਮੇਰਾ ਛਾਲਾ ਮਾਲ ਗੱਡੀ 'ਚ ਬੈਠ ਕੇ ਜਾਣਾ ਪੈ ਜੇ, ਮਗਰ ਬੈਠ ਜਾਂਗੇ ਕਿਸੇ ਡੱਬੇ 'ਚ। ਇਹਨੂੰ ਤਾਂ ਕਿਹੜਾ ਕਿ ਹਮਾ ਤੈਨੂੰ ਕਾਰ ਚਲ ਜਾਊ।